ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਸੰਤ ਨਾ ਹੋਤੇ ਜਗਤ ਮੇ ਤੋ ਜਲ ਮਰਤਾ ਸੰਸਾਰ। ਸੋ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ ਟਾਈਮ ਨਿਊਜ਼ ਚੌਵੀ ਨਿਊ ਪੰਜਾਬ, ਨਗਰ ਜੀਟੀ ਰੋਡ ਠੱਠੀਆਂ ਮਹੰਤਾਂ, ਇਹ ਜਿੱਥੇ ਕਿ ਇਸ ਨਗਰ ਦੇ ਵਿੱਚ ਬਹੁਤ ਮੇਲੇ ਲੱਗਦੇ ਰਹਿੰਦੇ ਨੇ। ਤੇ ਅੱਜ ਸੰਧੂਆਂ ਦੇ ਜਠੇਰੇ, ਇਸ ਇਲਾਕੇ ਦੇ ਜਿੰਨੇ ਵੀ ਸੰਧੂ ਆ ਉਹਨਾਂ ਦੇ ਜਠੇਰੇ ਧੰਨ ਧੰਨ ਬਾਬਾ ਕਾਲਾ ਮਾਹਿਰ ਜੀ ਦੇ ਇਹ ਤਪ ਸਥਾਨਾਂ ਦੇ ਉੱਤੇ, ਵੱਡੀ ਪੱਧਰ ਦੇ ਉੱਤੇ ਇਹ ਮੇਲੇ ਅੱਜ ਮਨਾਏ ਜਾ ਰਹੇ ਆ ਇਹ ਪੂਰੇ ਨਗਰ ਨਿਵਾਸੀ ਤੇ ਪੂਰੇ ਇਲਾਕਾ ਨਿਵਾਸੀਆਂ ਵੱਲੋਂ। ਤੇ ਇਸ ਟਾਈਮ ਅਸੀਂ ਖੜੇ ਆ ਇਸ ਨਗਰ ਦੇ ਇਸ ਗੁਰਦੁਆਰਾ ਸਾਹਿਬ ਦੇ ਪ੍ਰਧਾਨ, ਕਮੇਟੀ ਦੇ ਪ੍ਰਧਾਨ ਭਾਈ ਬਲਵੰਤ ਸਿੰਘ ਜੀ ਫੌਜੀ ਸਾਹਿਬ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਇਹ ਕਿੰਨੇ ਦਿਨਾਂ ਤੋਂ ਸ਼ੁਰੂ ਹੋਇਆ ਤੇ ਕਦੋਂ ਸਮਾਪਤੀ, ਇਹ ਸਾਰੀ ਜਾਣਕਾਰੀ ਆਪਾਂ ਇਹਨਾਂ ਤੋਂ ਪ੍ਰਾਪਤ ਕਰਦੇ ਹਾਂ ਜੀ। ਫਤਿਹ ਬੁਲਾਓ।
ਹਾਂਜੀ, ਵਾਹਿਗੁਰੂ ਖਾਲਸਾ।
ਆ ਵਾਹਿਗੁਰੂ ਜੀ ਕੀ ਫਤਿਹ।
ਹੋਰ ਪਹਿਲਾਂ ਤਾਂ ਸਾਰਿਆਂ ਦਾ ਹੀ ਕੁਲਵੰਤ ਸਿੰਘ ਭੱਟੀ ਤੇ ਚੈਨਲ ਦਾ ਧੰਨਵਾਦ ਕਰਦੇ ਹਾਂ ਕਿ ਜਦੋਂ ਆਣ ਕੇ ਸਾਡੇ ਪਿੰਡ ਠੱਠੀਆਂ ਮਹੰਤਾਂ ਮੇਲੇ ਦਾ ਨਿਊਜ਼ ਜਿਹੜਾ ਪੂਰੇ ਵਰਲਡ ਦੇ ਵਿੱਚ ਦੇ ਰਹੇ ਆ।
ਧੰਨਵਾਦ, thank ਬਹੁਤ ਧੰਨਵਾਦ।
ਹੋਰ ਇਹ ਜਿਹੜਾ ਮੇਲਾ ਵਾ ਬਾਬਾ ਕਾਲਾ ਮਾਹਿਰ ਜੀ ਸੰਧੂ ਸ਼ਹੀਦ ਦਾ, ਇਹ ਤਕਰੀਬਨ ਤੇ ਦੋ ਮਹੀਨੇ ਤੋਂ ਪਹਿਲਾਂ ਦੀ ਸੇਵਾ ਚੱਲ ਰਹੀ ਆ। ਤੇ ਉਦੋਂ ਬਾਅਦ ਇਹਦੇ ਆਪਣੇ ਤੇਈ ਤਰੀਕ ਨੂੰ ਸ੍ਰੀ ਅਖੰਡ ਪਾਠ ਆਰੰਭ ਹੋਏ ਸੀ, ਉਹਨਾਂ ਦੇ ਪੱਚੀ ਤਰੀਕ ਨੂੰ ਭੋਗ ਪਏ। ਭੋਗਾਂ ਤੋਂ ਉਪਰੰਤ ਇੱਕ ਦਿਨ ਦਾ ਗੈਪ ਕਰਕੇ ਛੱਬੀ ਤਰੀਕ ਨੂੰ ਫੇਰ ਤਿੰਨ ਪਾ- ਪਾਠ ਆਰੰਭ ਹੋਏ, ਉਹਨਾਂ ਦੇ ਭੋਗ ਅੱਜ ਪਾਏ ਗਏ ਆ।
ਵਾਹਿਗੁਰੂ।
ਲੰਗਰ ਟੁੱਟ ਚੱਲ ਰਹੇ ਆ, ਸੰਗਤਾਂ ਸਹਿਯੋਗ ਦੇ ਰਹੀਆਂ ਵਾ ਤੇ ਮਹਾਰਾਜ ਦੀ ਕਿਰਪਾ ਹੋ ਰਹੀ ਆ। ਬਾਬਾ ਕਾਲਾ ਮਹਾਰਾਜ ਜੀ ਦੀ ਪੂਰੀ ਕਿਰਪਾ ਏ। ਹੋਰ ਨਗਰ ਠੱਠੀਆਂ ਮਹੰਤਾਂ ਇਲਾਕਾ ਨਿਵਾਸੀਆਂ ਦਾ ਦੇ ਤਹਿ ਦਿਲੋਂ ਧੰਨਵਾਦ ਕਰਦੇ ਕਮੇਟੀ ਵੱਲੋਂ। ਹੋਰ ਆਈਆਂ ਸੰਗਤਾਂ ਨੂੰ ਜੀ ਆਇਆਂ ਕਹਿੰਦੇ ਆ।
ਸ਼ਾਮ ਨੂੰ ਕਬੱਡੀ ਵੀ ਹੋ ਰਹੀ ਹੈ।
ਸ਼ਾਮਾਂ ਨੂੰ ਆਹ ਹੁਣ ਦੀਵਾਨ ਚੱਲ ਰਿਹਾ ਪੰਜ ਵਜੇ ਦੇ ਤਕਰੀਬਨ, ਅੰਦਰ ਜਾਂ ਬਾਹਰ ਦੋ ਦਸ ਚਾਰ ਦਸ ਮਿੰਟ ਦੇ ਅੰਦਰ ਵੀ ਪੰਜ ਕੁ ਤਕਰੀਬਨ ਵਜੇ ਕਬੱਡੀ ਦਾ ਮੈਚ ਹੋਊਗਾ।
ਹੂੰ ਹੂੰ
ਸੋ ਇੱਕ ਮੈਚ ਆ, ਉਸ ਦੇ ਆਪਣੇ ਕਬੱਡੀ ਦਾ ਖਿਡਾਰੀ ਇੱਕ ਨਗਰ ਨਗਰ ਠੱਠੀਆਂ ਮਹੰਤਾਂ ਦੀ ਟੀਮ ਆ, ਇੱਕ ਬਾਹਰੋਂ ਆ, ਦੋ ਵੀ ਆਪਣਾ ਸ਼ੋਅ ਮੈਚ ਪੂਰਾ ਵਿਖਾਉਣਗੇ ਤੇ ਉਹਨਾਂ ਦਾ ਵੀ ਧੰਨਵਾਦ ਕੀਤਾ ਜਾਊਗਾ।
ਤੇ ਖਾਸ ਕਰਕੇ ਬੱਚਿਆਂ ਨੂੰ ਸਮਾਂ ਦੇ ਰਹੇ ਹੋ, ਬੱਚੇ ਜੇ ਅੱਜ ਖੇਲਣਗੇ ਤੇ ਤਾਂ ਹੀ ਕੱਲ ਨੂੰ ਵੱਡੇ ਹੋ ਕੇ ਕਬੱਡੀ 'ਚ ਰੁਚੀ ਰੱਖਣਗੇ।
ਖਾਸ ਕਰਕੇ ਹੀ ਬੱਚਿਆਂ ਨੂੰ ਵੀ ਟਾਈਮ ਦੇ ਰਹੇ ਹਾਂ ਕਿਉਂਕਿ ਉਹਨਾਂ ਦਾ ਦਿਲ ਵਧੇ, ਉਹਨਾਂ ਨੂੰ ਥੋੜ੍ਹਾ ਬਹੁਤਾ ਤਰੱਕੀ ਕਰਨ।
ਆ
ਵੱਡਿਆਂ ਵਾਸਤੇ ਤੇ ਵੱਡਿਆਂ ਨੂੰ ਤਾਂ ਤਕਰੀਬਨ ਆਮ ਮੇਲੇ ਵਾਲੇ ਸਾਦੇ ਆ, ਛੋਟਿਆਂ ਨੂੰ ਕੋਈ ਟਾਈਮ ਨਹੀਂ ਦਿੰਦਾ।
ਆ ਹਾਂ,
ਉਹਦਾ ਕਰਕੇ ਛੋਟੇ ਬੱਚਿਆਂ ਦਾ ਦਿਲ ਹੌਸਲਾ ਵਧਾਈ ਵਾਸਤੇ ਇਹ ਛੋਟੀਆਂ ਟੀਮਾਂ ਨੂੰ ਪਹਿਲ ਦਿੱਤੀ ਆ।
ਬਹੁਤ ਵਧੀਆ ਗੱਲ ਆ ਕਿ ਤੁਸੀਂ ਬੱਚਿਆਂ ਨੂੰ ਉਹਨਾਂ ਦਾ ਹੌਸਲਾ ਵਧਾਈ ਕਰ ਰਹੇ ਹੋ।
ਹਾਂਜੀ ਹਾਂਜੀ।
ਹਾਂ,
ਦੇਸ਼ ਵਿਦੇਸ਼ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਕੋਈ ਸੰਦੇਸ਼ ਤੁਹਾਡੇ ਵੱਲੋਂ ਪ੍ਰਧਾਨ ਜੀ?
ਸ- ਸਾਰੇ ਪੰਜਾਬੀਆਂ ਨੂੰ, ਤਕਰੀਬਨ ਨਗਰ ਦੇ ਇਲਾਕਾ ਨਿਵਾਸੀਆਂ ਦੇ, ਬਾਹਰ ਰਹਿੰਦੇ ਭੈਣਾਂ ਭਰਾਵਾਂ ਨੂੰ ਇਹੋ ਸੰਦੇਸ਼ ਆ ਕਿ ਨਸ਼ਿਆਂ ਤੋਂ ਦੂਰ ਰਹੋ, ਗੁਰੂ ਨਾਲ ਜੁੜੋ, ਅੰਮ੍ਰਿਤ ਛਕੋ, ਅੰਮ੍ਰਿਤ ਦੀ ਦਾਤ ਲਓ ਤੇ ਮਹਾਰਾਜ ਦੇ ਲੜ ਲੱਗੋ।
ਵਾਹ। ਇਹ ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਇਹ ਮੇਲਾ ਮਨਾਉਂਦਿਆਂ ਨੂੰ?
ਇਹ ਤਕਰੀਬਨ ਮੇਲਾ ਮਨਾਉਂਦਿਆਂ ਨੂੰ ਕਾਫੀ ਪੱਚੀ ਤੀਹ ਸਾਲ ਦੇ ਲਾਗੇ ਹੋ ਗਏ ਇਹ ਆਪ ਹੀ ਤਕਰੀਬਨ ਹੀ।
ਅੱਛਾ, ਪੁਰਾਤਨ ਹੀ ਹੋ ਗਿਆ।
ਪਹਿਲਾਂ ਜਿਹੜੀਆਂ ਪ- ਪਹਿਲਾਂ ਕਮੇਟੀਆਂ ਮਨਾਉਂਦੀਆਂ ਸੀ, ਉਹ ਵੀ ਧੰਨਤਾ ਦੇ ਯੋਗ ਆ।
ਤੇ ਦਾਸ ਨੂੰ ਸੇਵਾ ਮਿਲੀ ਨੂੰ ਸਾਢੇ ਤਿੰਨ ਚਾਰ ਸਾਲ ਹੋ ਗਏ ਤੇ ਇਹ ਸੇਵਾ ਚਲੋ ਮਹਾਰਾਜ ਬਾਬਾ ਕਾਲਾ ਮਾਰ ਜੀ ਆਪ ਹੀ ਨਿਭਾ ਰਹੇ ਆ। ਦਾਸ ਤੋਂ ਦੀ ਪਾਵਰ ਬੜੀ ਆ।
ਅੱਜ ਤੋਂ ਕੋਈ ਸਾਲ ਪਹਿਲਾਂ ਇੰਨੀ ਰੌਣਕ ਨਹੀਂ ਹੋਵੇਗੀ,
ਨਹੀਂ, ਇਹ ਦੋ ਤਿੰਨ ਸਾਲ ਤੋਂ ਤੇ ਜ਼ਿਆਦਾ ਰੌਣਕ ਹੋ ਗਈ ਹੈ, ਕਿਉਂਕਿ ਪਹਿਲਾਂ ਥੋੜ੍ਹਾ ਘੱਟ ਸੀ, ਲੰਗਰ ਪਾਣੀ ਚੱਲਦੇ ਸੀ, ਦੀਵਾਨ ਚੱਲਦੇ ਸੀ, ਥੋੜ੍ਹਾ ਬਹੁਤਾ ਇੱਦਾਂ ਨਹੀਂ ਸੀ।
ਪਹਿਲੋਂ ਨਹੀਂ ਸੀ।
ਹੋਰ ਤੇ ਮਹਾਰਾਜ ਦੀ ਕਿਰਪਾ ਵਾ, ਇਲਾਕਾ ਨਿਵਾਸੀ, ਨਗਰ, ਬਾਹਰਲੇ ਜਿਹੜੇ ਵੀ ਵੀਰ ਭਰਾ ਭੈਣਾਂ ਰਹੇ ਆ, ਬਹੁਤ ਸਹਿਯੋਗ ਦੇ ਰਹੇ ਆ
ਸੰਗਤਾਂ ਨੂੰ ਤੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦਿਓਗੇ?
ਇਹਨਾਂ ਦਾ।
ਵਾਹਿਗੁਰੂ ਜੀ।
ਤੇ ਸਾਧ ਸੰਗਤ ਜੀ, ਪਿੰਡ ਠੱਠੀਆਂ ਮਹੰਤਾਂ ਵੱਲੋਂ ਬਾਬਾ ਕਾਲਾ ਮਾਰ ਜੀ ਦਾ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ ਬੜੀ ਧੂਮਧਾਮ ਦੇ ਨਾਲ, ਤੇ ਹਰ ਸਾਲ ਬਹੁਤ ਸੰਗਤਾਂ ਆ ਕੇ ਪਹੁੰਚਦੀਆਂ। ਇਹ ਸੰਧੂਆਂ ਦੇ ਜਠੇਰੇ ਵੱਡ ਵਡੇਰੇ ਕਾਲੇ ਮਾਰ ਜੀ, ਇਹ ਲਾਗੇ ਇਲਾਕੇ ਦੀਆਂ ਸੰਗਤਾਂ ਸਭ ਜਿੰਨੇ ਸੰਧੂਆਂ ਦੇ ਪਿੰਡ ਆ, ਬੜੇ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਤੇ ਹੋਰ ਸਾਧ ਸੰਗਤ ਨੂੰ ਬੇਨਤੀ ਆ ਕਿ ਇੱਥੇ ਆਇਆ ਕਰੋ, ਵੱਧ ਤੋਂ ਵੱਧ ਰੌਣਕਾਂ ਗੁਰੂ ਘਰ ਦੇ ਵਧਾਇਆ ਕਰੋ।
ਸਾਡਾ ਪਿੰਡ ਹੈ ਤੇ ਇੱਥੇ ਬਾਬਾ ਕਾਲਾ ਮਾਰ ਜੀ ਆਏ ਹਨ। ਸਾਡੇ ਜਠੇਰੇ ਹਨ, ਵੱਡੇ ਹਨ ਬਾਬਾ ਕਾਲਾ ਮਾਰ ਜੀ। ਅੱਜ ਮੇਲਾ ਧੂਮਧਾਮ ਨਾਲ ਚੱਲ ਰਿਹਾ ਹੈ। ਸੰਗਤਾਂ ਜਲ ਪਾਣੀ ਛਕ ਰਹੀਆਂ ਹਨ, ਕੋਈ ਕੀਰਤਨ ਸੁਣ ਰਿਹਾ ਹੈ, ਕੋਈ ਲੰਗਰ ਗੁਰੂ ਘਰ ਦੇ ਚੱਲ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ।
ਆਹ ਵਾਹਿਗੁਰੂ ਜੀ ਫਤਿਹ।
ਜੀ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਂ ਜੀ ਆਪਣਾ?
ਆਪਣਾ ਨਾਂ ਜੀ ਸਰਦਾਰ ਮੇਜਰ ਸਿੰਘ ਟੋਕੀ, ਪਿੰਡ ਠੱਟੀਆਂ ਮਹੰਤਾਂ।
ਵਾਹ ਜੀ ਵਾਹ, ਵਾਹ ਜੀ ਵਾਹ ਜੀ।
ਧੰਨ ਧੰਨ ਬਾਬਾ ਕਾਲਾ ਮਾਰ ਜੀ ਦੇ ਸਥਾਨਾਂ ਤੇ ਪਰਸੋਂ ਤੋਂ ਰੱਖੇ ਤੁਰਕੀ ਬਾਣੀ ਆਈ ਦੇ ਅਖੰਡ ਪਾਠ ਸਾਹਿਬ ਦੇ ਅੱਜ ਭੋਗ ਪਏ ਹਨ। ਉਸ ਤੋਂ ਉਪਰੰਤ ਦੀਵਾਨ ਸੱਜਿਆ ਹੈ, ਗੁਰੂ ਕੇ ਲੰਗਰ ਚੱਲ ਰਹੇ ਹਨ। ਧੰਨ ਧੰਨ ਬਾਬਾ ਕਾਲਾ ਮਾਰ ਜੀ ਦੇ ਪਿੰਡ ਠੱਠੀਆਂ ਮਹੰਤਾਂ, G T road, Bathinda to Amritsar, ਜਿੱਥੇ ਕਿ ਜੀਟੀ ਰੋਡ ਦੇ ਉੱਤੇ ਸਥਾਨ ਹੈ, ਬਹੁਤ ਹੀ ਜ਼ਿਆਦਾ ਮਸ਼ਹੂਰੀ ਵਾਲਾ ਤੇ ਕਰਨੀ ਵਾਲਾ ਸਥਾਨ ਆ। ਇੱਥੇ ਧੰਨ ਧੰਨ ਬਾਬਾ ਕਾਲਾ ਮਾਰ ਜੀ ਦੇ ਜਿਹੜੇ ਵੀ ਕੋਈ ਆਪਣੀ ਸ਼ਰਧਾ ਦੇ ਅਨੁਸਾਰ ਕੋਈ ਸੁੱਖਣਾ ਸੁੱਖਦੇ ਆ, ਉਹਨਾਂ ਦੀ ਇਹ ਮਹਾਰਾਜ ਸੱਚੇ ਪਾਤਸ਼ਾਹ ਸੁੱਖਣਾ ਪੂਰੀ ਕਰਦੇ ਨੇ ਤੇ ਉਹ ਆਣ ਕੇ ਮੁੜ ਕੇ ਆਪਣੀ ਸੁੱਖਣਾ ਇੱਥੇ ਲਾਹ ਕੇ ਜਾਂਦੇ ਨੇ।
ਵਾਹ ਜੀ।
ਅਸੀਂ ਵੀ ਇਹ ਇੱਕ ਸੁੱਖਣਾ ਸੁੱਖੀ ਸੀ, ਆਪਣੇ ਬੱਚੇ ਨੂੰ ਬਾਹਰ ਵਿਦੇਸ਼ਾਂ ਵਿੱਚ ਕਾਰੋਬਾਰ ਚਲਾਉਣ ਵਾਸਤੇ ਭੇਜਿਆ। ਸੋ ਇਹਨਾਂ ਦੀ ਮਿਹਰ ਦੀ ਕਿਰਪਾ ਦੇ ਨਾਲ ਉਹਨਾਂ ਨੇ ਅੱਜ ਬਾਹਰ ਯੂਕੇ ਦੇ ਵਿੱਚ ਜਾ ਕੇ ਆਪਣਾ ਹੀ ਪ੍ਰੋਗਰਾਮ, ਉਹਨਾਂ ਨੇ ਆਪਣੀ ਵਰਕਸ਼ਾਪ ਦਾ ਕੰਮ ਚਲਾਇਆ ਲੜਕੇ ਨੇ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਧੰਨ ਧੰਨ ਬਾਬਾ ਕਾਲਾ ਮਾਰ ਜੀ ਦੇ। ਅੱਜ ਅਸੀਂ ਸਾਰੇ ਪਰਿਵਾਰ ਨੇ ਰਲ ਕੇ ਧੰਨ ਧੰਨ ਬਾਬਾ ਕਾਲਾ ਮਾਰ ਜੀ ਦੇ ਸਥਾਨ ਤੇ ਅਖੰਡ ਪਾਠ ਸਾਹਿਬ ਵੀ ਪਰਸੋਂ ਤੋਂ ਆਰੰਭ ਕਰਵਾਏ ਹਨ ਤੇ ਜਿਨ੍ਹਾਂ ਦਾ ਅੱਜ ਬਹੁਤ ਸਤਿਕਾਰ ਦੇ ਨਾਲ ਭੋਗ ਪਏ ਹਨ।
ਇਹ ਮੈਂ ਸੁਣਿਆ ਕਿ ਇਹ ਸੰਧੂ ਸੰਧੂਆਂ ਦੇ ਜਠੇਰੇ।
ਤੇ ਇਹ ਜਠੇਰੇ ਸੰਧੂਆਂ ਦੇ ਆ ਜੀ, ਸਾਡੇ ਬਾਈ ਪਿੰਡਾਂ ਦੇ ਵਿੱਚ ਇਹਨਾਂ ਦੇ ਸਥਾਨ ਆ। ਸਾਡਾ ਜਿਹੜਾ ਸਥਾਨ ਆ ਸਭ ਤੋਂ ਅੱਵਲ ਤੇ ਜੀਟੀ ਰੋਡ ਦੇ ਉੱਤੇ ਕਰਕੇ ਇਹਦੀ ਜ਼ਿਆਦਾ ਮਾਨਤਾ ਵਾ।
ਇਸ ਕਰਕੇ ਅਸੀਂ ਬਹੁਤ ਸਾਰੇ ਨਗਰ ਜਿੰਨੇ ਵੀ ਲਾਗੇ ਸਾਡੇ ਪਿੰਡ ਦੇ ਲੱਗੇ ਨਗਰ ਆ, ਅੱਠ ਦਸ ਨਗਰ ਸਾਡੇ ਲਾਗੇ ਲੱਗਦੇ ਆ, ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਸਾਲਾਨਾ ਜੋੜ ਮੇਲਾ ਪੰਦਰਾਂ ਜੇਠ ਨੂੰ ਦੇਸੀ ਮਹੀਨੇ ਦੀ ਨੂੰ ਲੱਗਦਾ ਹੈ ਤੇ ਅੱਜ ਪੰਦਰਾਂ ਜੇਠ ਆ, ਜਿਹਦਾ ਕਰਕੇ ਅੱਜ ਪੂਰਾ ਧੂਮਧਾਮ ਨਾਲ ਮੇਲਾ ਮਨਾਇਆ ਗਿਆ। ਉਸ ਤੋਂ ਉਪਰੰਤ ਹੁਣ ਗੁਰੂ ਕੇ ਲੰਗਰ ਚੱਲ ਰਹੇ ਆ, ਦੀਵਾਨ ਸੱਜੇ ਆ। ਪੰਜ ਵਜੇ ਸ਼ਾਮਾਂ ਨੂੰ ਕਬੱਡੀ ਦਾ ਮੈਚ ਸ਼ੁਰੂ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ ਹਰ
ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ।
ਰਾਮ ਨਾਮ ਜਪ
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ ਹਰ,
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ ਸਤਨਾਮ ਸਤਨਾਮ।